ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਆਪਾਂ ਆਮਲੇ ਦੀ candy. ਇੱਕ ਆਮਲੇ ਦੀ ਖੱਟੀ ਮਿੱਠੀ candy ਤੁਸੀਂ ਜ਼ਰੂਰ ਘਰ ਵਿੱਚ ਬਣਾਉਣਾ। ਜਿੱਦਾਂ ਹੁਣ ਸਰਦੀ ਦਾ ਸੀਜ਼ਨ ਹੈ ਤੇ ਮਾਰਕੀਟ ਵਿੱਚ ਬਹੁਤ ਵਧੀਆ ਆਮਲੇ ਆ ਰਹੇ ਹਨ, ਤਾਂ ਤੁਸੀਂ ਆਪਦੇ ਹਿਸਾਬ ਨਾਲ ਲੈ ਲੈਣੇ ਆਮਲੇ। ਮੈਂ ਜਿੱਦਾਂ ਚਾਰ ਸੌ ਗ੍ਰਾਮ ਆਮਲੇ ਲਿੱਤੇ ਨੇ ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਉਬਾਲਾਂਗੇ। ਤੁਸੀਂ ਕਿਸੇ ਵੀ ਖੁੱਲ੍ਹੇ ਭਾਂਡੇ ਦੇ ਵਿੱਚ ਇਹਨਾਂ ਨੂੰ ਉਬਾਲ ਲੈਣਾ ਤੇ ਇਹਦੇ ਵਿੱਚ ਪਾਣੀ ਉਨਾ ਹੀ ਪਾਉਣਾ ਜਿੰਨਾ ਕਿ ਤੁਹਾਨੂੰ ਜ਼ਰੂਰਤ ਹੈ। ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਜੋ ਪਾਣੀ ਇਹਦੇ ਵਿੱਚ ਬਚੇਗਾ ਉਹਨੂੰ ਆਪਾਂ ਯੂਜ਼ ਕਰਾਂਗੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਟਾਮਿਨ ਸੀ ਹੁੰਦਾ ਹੈ ਜੋ ਪਾਣੀ ਦੇ ਵਿੱਚ ਆ ਜਾਂਦਾ ਹੈ ਉਬਾਲਣ ਸਮੇਂ, ਇਸ ਲਈ ਇਹਨੂੰ ਆਪਾਂ ਸਿੱਟਾਂਗੇ ਨਹੀਂ। ਆਹ ਦੇਖੋ, ਆਂਵਲਾ ਆਪਣਾ ਉਬਲ ਗਿਆ। ਇਹਦੀ ਨਿਸ਼ਾਨੀ ਕਿ ਜਦੋਂ ਇਹ ਸਾਈਡ ਤੋਂ ਇੱਦਾਂ ਕੱਟ ਲੱਗ ਜੇ, ਫਟਣ ਲੱਗ ਜੇ, ਤਾਂ ਸਮਝੋ ਕਿ ਇਹ ਆਪਣੇ ਆਂਵਲੇ ਜਿਹੜੇ ਉਹ ਬਣ ਗਏ ਨੇ। ਹੁਣ ਥੋੜ੍ਹੀ ਦੇਰ ਲਈ ਆਪਾਂ ਠੰਡਾ ਹੋਣ ਦੇਵਾਂਗੇ ਇਹਨਾਂ ਨੂੰ, ਫਿਰ ਇਹਦੇ ਵਿੱਚੋਂ ਇਹਦੀਆਂ ਗਿਟਕਾਂ ਜਿਹੜੀਆਂ ਉਹ ਸਾਰੀਆਂ ਬਾਹਰ ਕੱਢ ਦੇਵਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇੱਦਾਂ ਖੋਲ੍ਹ ਲਵਾਂਗੇ। ਆਹ ਦੇਖੋ ਜੀ, ਸਾਰੇ ਆਮਲੇ ਆਪਣੇ ਇੱਦਾਂ ਖੁੱਲ੍ਹ ਗਏ ਨੇ, ਉਹਦੀ ਇੱਕ ਇੱਕ ਫਾੜੀ ਖੁੱਲ੍ਹ ਗਈ ਹੈ। ਤੇ ਹੁਣ ਇਹਨੂੰ ਆਪਾਂ ਪੀਸ ਪੀਸਾਂਗੇ ਕਿਸੇ ਮਿਕਸੀ ਦੇ ਵਿੱਚ, ਤੇ ਜਿਹੜਾ ਆਪਣੇ ਕੋਲੇ ਪਾਣੀ ਸੀਗਾ ਉਹੀ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਇੱਕ ਬਰੀਕ ਜਿਹਾ ਪੇਸਟ ਰੈਡੀ ਕਰ ਲੈਣਾ ਹੈ। ਹਾਂਜੀ, ਹੁਣ ਇਸ ਆਮਲੇ ਨੂੰ ਆਪਾਂ ਕਿਸੇ ਕੜਾਹੀ ਦੇ ਵਿੱਚ ਕੱਢ ਲਵਾਂਗੇ ਤੇ ਮੀਡੀਅਮ ਗੈਸ 'ਤੇ ਇਹਨੂੰ ਪਕਾਵਾਂਗੇ ਤਾਂ ਜੋ ਜੋ ਪਾਣੀ ਇਹਦੇ ਵਿੱਚ ਪਾਇਆ ਸੀ ਉਹ ਇਹਦੇ ਵਿੱਚੋਂ ਸੁੱਕ ਜਾਵੇ। ਜਦ ਥੋੜ੍ਹਾ ਜਿਹਾ ਇਹ ਪੱਕ ਜਾਏਗਾ ਦੋ ਤਿੰਨ ਮਿੰਟ ਬਾਅਦ, ਤਾਂ ਆਪਾਂ ਇਹਦੇ ਵਿੱਚ ਮਿਠਾਸ ਲਈ ਗੁੜ ਪਾਵਾਂਗੇ। ਤੁਸੀਂ ਚਾਹੇ ਤਾਂ ਸ਼ੱਕਰ ਵੀ ਪਾ ਸਕਦੇ ਹੋ, ਤੁਸੀਂ ਚਾਹੇ ਤਾਂ ਖੰਡ ਵੀ ਪਾ ਸਕਦੇ ਹੋ, ਪਰ ਸਰਦੀਆਂ ਦੇ ਮੌਸਮ ਵਿੱਚ ਗੁੜ ਜਿੱਦਾਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਤੇ ਆਪਾਂ ਗੁੜ ਪਾਉਣ ਲੱਗੇ ਹਾਂ। ਤੁਸੀਂ ਜਿੰਨਾ ਆਮਲਾ ਲਿਆ ਹੈ ਉਨਾ ਹੀ ਗੁੜ ਲੈ ਲੈਣਾ ਤੇ ਉਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਹਾਂਜੀ, ਮੀਡੀਅਮ ਗੈਸ 'ਤੇ ਤੁਸੀਂ ਇਹਨੂੰ ਮਿਕਸ ਕਰਨਾ ਹੈ ਚੰਗੀ ਤਰ੍ਹਾਂ, ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਗੁੜ ਚੰਗੀ ਤਰ੍ਹਾਂ ਇੱਦਾਂ ਘੁਲ ਜਾਏਗਾ ਸਾਰੇ ਵਿੱਚ। ਹਾਂਜੀ, ਉਹਨੂੰ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਪਕਾ ਲੈਣਾ। ਫਿਰ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਹਿੰਗ ਪਾਵਾਂਗੇ। ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾ ਲੈਣਾ, ਜੀਰਾ ਭੁੰਨਿਆ ਹੋਇਆ ਪਾਵਾਂਗੇ ਤੇ ਭੁੰਨੀ ਹੋਈ ਇਹਦੇ ਵਿੱਚ ਆਪਾਂ ਅਜਵਾਇਣ ਪਾ ਦੇਵਾਂਗੇ ਤੇ ਕਾਲਾ ਨਮਕ ਪਾਵਾਂਗੇ ਸਵਾਦ ਅਨੁਸਾਰ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਮਚੂਰ ਪਾਊਡਰ ਪਾਵਾਂਗੇ ਖਟਾਸ ਦੇ ਲਈ, ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਤੁਸੀਂ ਮੀਡੀਅਮ ਗੈਸ ਦੇ ਉੱਪਰ ਇਹਨੂੰ ਪਕਾਉਂਦੇ ਜਾਣਾ ਹੈ ਜਦ ਤੱਕ ਇਹ ਜਿਹੜਾ ਮਿਕਸਚਰ ਆਪਣਾ ਕੜਾਹੀ ਨਾ ਛੱਡ ਦੇਵੇ। ਹਾਂਜੀ, ਆਹ ਦੇਖੋ, ਆਪਣੇ ਆਮਲੇ ਦਾ ਜਿਹੜਾ ਮਿਕਸਚਰ ਹੈ ਜਿਹੜਾ ਉਹ ਬਿਲਕੁਲ ਪੱਕ ਗਿਆ ਤੇ ਕੜਾਹੀ ਛੱਡਣ ਲੱਗ ਗਿਆ ਹੈ ਤੇ ਇੱਕ ਜਗ੍ਹਾ 'ਤੇ ਇਹ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ, ਤੇ ਸਮਝੋ ਆਪਣਾ ਇਹ ਬਿਲਕੁਲ ਰੈਡੀ ਹੈ।
ਹਾਂਜੀ, ਇਹਨੂੰ ਤੁਸੀਂ ਥੋੜ੍ਹੀ ਦੇਰ ਲਈ ਠੰਡਾ ਹੋਣ ਦੇਣਾ ਹੈ। ਆਹ ਦੇਖੋ ਜੀ, ਆਪਣਾ ਮਿਕਸਰ ਹੈ ਜਿਹੜਾ ਠੰਡਾ ਹੋ ਗਿਆ। ਹੁਣ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾਵਾਂਗੇ। ਤੁਸੀਂ ਚਾਹੇ ਤਾਂ ਇਹਨੂੰ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ, ਚੌਰਸ ਵੀ ਬਣਾ ਸਕਦੇ ਹੋ। ਮੈਂ ਇੱਦਾਂ ਛੋਟੀਆਂ-ਛੋਟੀਆਂ ਗੋਲੀਆਂ ਬਣਾਈਆਂ ਨੇ ਤੇ ਹੁਣ ਆਪਾਂ ਖੰਡ ਦਾ ਜਿਹੜਾ ਪਾਊਡਰ ਲੈ ਲਿਆ, ਖੰਡ ਨੂੰ ਪੀਸ ਲਿਆ ਸੀ ਮਿਕਸੀ ਦੇ ਵਿੱਚ ਤੇ ਉਹਦੇ ਵਿੱਚ ਗੋਲੀਆਂ ਨੂੰ ਕੋਟਿੰਗ ਕਰਾਂਗੇ ਤਾਂ ਜੋ ਇੱਕ ਦੂਜੇ ਵਿੱਚ ਚਿਪਕਣ ਨਾ। ਤੇ ਆਹ ਦੇਖੋ, ਆਪਣੀ candy ਜਿਹੜੀ ਬਿਲਕੁਲ ਰੈਡੀ ਹੈ। ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦੀ ਤੇ ਸਰਦੀਆਂ ਦੇ ਮੌਸਮ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਤੇ ਬੱਚਿਆਂ ਲਈ ਵੀ ਜ਼ਰੂਰੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.